ਦਰਬਾਰ ਪੀਰ ਬਾਬਾ ਹਸਤ ਵਾਲੀ ਸ਼ਾਹ ਜੀ ਦੇ ਇਤਿਹਾਸਕ ਤੇ ਪਵਿੱਤਰ ਸਥਾਨ ਪਿੰਡ ਥਲਾ ਵਿਖੇ ਦਰਬਾਰ ਦੇ ਗੱਦੀ ਨਸ਼ੀਨ ਸਾਈਂ ਸ਼ੌਕਤ ਅਲੀ ਜੀ ਤੇ ਇਲਾਕੇ ਦੀਆਂ ਸਮੂਹ ਸੰਗਤਾਂ ਵੱਲੋਂ 3 ਦਿਨਾਂ ਸਾਲਾਨਾ ਉਰਸ ਮੁਬਾਰਕ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਮਹਿੰਦੀ ਦੀ ਰਸਮ, ਚਿਰਾਗਾਂ ਦੀ ਰਸਮ ਉਪਰੰਤ ਨਕਾਲ ਪਾਰਟੀਆਂ ਨੇ ਨਕਲਾਂ ਪੇਸ਼ ਕਰਕੇ ਸਰੋਤਿਆਂ ਦਾ ਖੂਬ ਮਨੋਰੰਜਨ ਕੀਤਾ। ਚੱਦਰ ਦੀ ਰਸਮ ਉਪਰੰਤ ਧਾਰਮਿਕ ਸਟੇਜ ਦੀ ਸ਼ੁਰੂ, ਜਿਸ ਦੇ ਵਿੱਚ ਪੰਜਾਬ ਦੇ ਕਵਾਲ ਤੇ ਨਕਾਲ, ਪੰਜਾਬ ਦੇ ਬਾਲੀਵੁੱਡ ਕਲਾਕਾਰਾਂ ਨੇ ਦਾਤਾ ਜੀ ਦਾ ਗੁਣਗਾਨ ਕੀਤਾ। ਵਿਸ਼ੇਸ਼ ਤੌਰ ਤੇ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਪੰਜਾਬ ਦੇ ਚੇਅਰਮੈਨ ਬਾਬਾ ਮਨਜੀਤ ਸਾਬਰੀ, ਸਾਈਂ ਪਰਮਜੀਤ ਦਰਵੇਸ਼ ਜੀ ਤੇ ਹੋਰ ਵੱਖ-ਵੱਖ ਮਹਾਂਪੁਰਸ਼ ਹਾਜ਼ਰ ਸਨ। ਕੈਮਰਾਮੈਨ ਸੰਗਰਾਗੀ ਨਾਲ ਡਿੰਪਲ ਦੀ ਰਿਪੋਰਟ।
ਸੋ ਬੜੀ ਮਿਹਰਬਾਨੀ, ਬਹੁਤ ਸਾਰਾ ਹੌਸਲਾ ਅਫਜ਼ਾਈ ਸਾਡੀ ਗੱਦੀ ਨਸ਼ੀਨ ਸਰਕਾਰਾਂ ਵੱਲੋਂ, ਦੂਜੀਆਂ ਸਰਕਾਰਾਂ ਵੱਲੋਂ। ਔਰ ਮੇਰੇ ਕੋਲੋਂ ਅੱਖਰਾਂ ਦੇ ਵਿੱਚ ਹੇਰ ਫੇਰ ਹੋ ਗਿਆ ਹੋਵੇ ਤਾਂ ਮੈਂ ਤੁਹਾਡੇ ਚਰਨਾਂ ਦੀ ਧੂੜ ਹਾਂ, ਮੈਂ ਮਾੜਾ ਜਿਹਾ ਬੱਚਾ ਹਾਂ, ਮਾਫ ਕਰ ਦੇਣਾ ਜੀ। ਸੋ ਮੇਰੇ ਤੋਂ ਬਾਅਦ ਬਹੁਤ ਦੂਰੋਂ ਦੂਰੋਂ ਵੱਡੇ ਵੱਡੇ
ਸੋ ਬਹੁਤ ਸਾਰਾ ਮਾਣ ਸਾਡੇ ਵੀਰਾਂ ਵੱਲੋਂ, ਸਾਡੇ ਫਕੀਰਾਂ ਵੱਲੋਂ। ਬੜੀ ਮੁਸ਼ਕਿਲ ਦੇ ਨਾਲ ਮਿਲਿਆ ਮੈਨੂੰ ਤੇਰਾ,
ਮੈਨੂੰ ਤੇਰਾ ਸਹਾਰਾ ਏ ਗੁਰੂ ਜੀ, ਤੇਰਾ।
ਸੋ ਬਹੁਤ ਸਾਰਾ ਮਾਣ ਮੇਰੇ ਵੀਰਾਂ ਵੱਲੋਂ, ਸੰਗਤਾਂ ਵੱਲੋਂ ਬਹੁਤ ਸਾਰਾ ਮਾਣ। ਬੜੀ
ਮੈਂ ਕੱਟੀ ਜਾਵਾਂਗੀ ਸਤਿਗੁਰ ਮੈਂ ਤੇਰੀ ਪਤੰਗ, ਮੈਂ ਤੇਰੀ ਪਤੰਗ।
ਬਾਬਾ
ਕੋਲੋਂ ਮੈਨੂੰ ਦੂਰ ਹਟਾਵੀਂ ਨਾ ਗੁਰੂ ਜੀ, ਦੂਰ ਹਟਾਵੀਂ ਨਾ।
ਇਨ ਚਰਨਾਂ ਕਮਲਾਂ ਕੋਲੋਂ, ਕੋਲੋਂ ਮੈਨੂੰ ਦੂਰ ਹਟਾਵੀਂ ਨਾ ਗੁਰੂ ਜੀ, ਦੂਰ ਹਟਾਵੀਂ ਨਾ।
ਤੇ ਮੈਂ ਕੀ ਭੱਜਣਾ, ਇੱਕ ਦਰਦੀ ਹੋ ਕੇ ਬਹਿ ਜਾ, ਤੇਰੇ ਬਣ ਕੇ ਪੈਰ ਦੀ ਜੁੱਤੀ ਸਾਈਆਂ, ਪੈਰੀਂ ਪੈ ਜਾਵਾਂ, ਤੇਰੇ ਬਣ ਕੇ ਪੈਰ ਦੀ ਜੁੱਤੀ ਸਾਈਆਂ, ਪੈਰੀਂ।
ਅੱਜ ਮੱਲਿਆ ਬੂਹਾ ਆ ਕੇ ਮੈਂ।
ਹੈਲੋ। ਸੋ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਿਰਫ 10 ਮਿੰਟ ਚਾਹ ਪਕੌੜੇ ਦਾ ਲੰਗਰ ਚੱਲਣਾ ਔਰ ਉਸ ਤੋਂ ਬਾਅਦ ਸਮਾਪਤੀ ਹੋਵੇਗੀ। ਸਿਰਫ 5 ਮਿੰਟ ਦੀ ਹਾਜ਼ਰੀ।
ਤੇਰੇ ਬਣ ਕੇ ਪੈਰ ਦੀ ਜੁੱਤੀ ਸਾਈਆਂ ਪੈਰੀਂ ਪੈ ਜਾਵਾਂ। ਤੇਰੇ ਬਣ ਕੇ ਪੈਰ ਦੀ ਜੁੱਤੀ ਸਾਈਆਂ ਪੈਰੀਂ ਪੈ ਜਾਵਾਂ। ਬੋਲੇ ਦੇ ਦਿਓ ਭਾਜੀ। ਹਰੇ।
ਵਿੱਚ ਨਿਕੋਦਰੀ ਰੱਬ ਦਾ ਰੂਪ ਜੋ
ਲਾਲ ਬਾਦਸ਼ਾਹ ਵਸਦੇ ਨੇ।
ਲਾਲ ਬਾਦਸ਼ਾਹ ਵਸਦੇ ਨੇ, ਲਾਲ ਬਾਦਸ਼ਾਹ ਵਸਦੇ ਨੇ।
ਮੁਰਾਦ ਸ਼ਾਹ ਤੇ ਲਾਏ, ਤੇਰੇ ਬਣ ਕੇ ਪੈਰ ਦੀ ਜੁੱਤੀ ਸਾਈਆਂ ਪੈਰੀਂ ਪੈ ਜਾਵਾਂ। ਤੇਰੇ ਬਣ ਕੇ ਪੈਰ ਦੀ ਜੁੱਤੀ ਸਾਈਆਂ ਪੈਰੀਂ ਪੈ ਜਾਵਾਂ। ਸਾਡੇ ਬਾਬਾ ਜੀ ਵੱਲੋਂ ਬਹੁਤ ਸਾਰਾ ਮਾਣ ਸਤਿਕਾਰ।